ਬਹੁਤ ਜ਼ਰੂਰੀ ਗੱਲ ਆ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਕਰਨੀ ਆ। 6 ਈਚ ਜਿਹੜੀ ਸਾਡੀ ਫਿਲਮ 14 ਮਾਰਚ ਨੂੰ ਆ ਰਹੀ ਆ, ਇਹ ਫਿਲਮ ਪਹਿਲਾਂ ਅਸੀਂ ਪਿਛਲੇ ਸਾਲ ਜਨਵਰੀ ਮਹੀਨੇ ਦੇ ਵਿੱਚ ਅਨਾਉਂਸ ਕੀਤੀ ਸੀ। ਉਦੋਂ ਅਸੀਂ ਇਸ ਫਿਲਮ ਦੀ ਡੇਟ 12 ਜੁਲਾਈ ਪਾਈ ਸੀ। ਸਾਡੇ ਤੋਂ ਬਾਅਦ ਚ ਉਸ ਡੇਟ ਤੇ ਦੋ ਹੋਰ ਫਿਲਮਾਂ ਅਨਾਉਂਸ ਹੋ ਗਈਆਂ। ਅਸੀਂ ਫਿਲਮ ਆਪਣੀ ਜਿਹੜੀ ਡੇਟ ਆ, ਉਹ ਪੋਸਟਪੋਨ ਕਰ ਲਈ। ਕਿਉਂ? ਤਿੰਨ ਫਿਲਮਾਂ ਪੰਜਾਬੀ ਇੱਕੋ ਡੇਟ ਤੇ ਆਉਣਗੀਆਂ, ਇੱਕ ਦੂਜੇ ਨਾਲ ਫਸਣਗੀਆਂ, ਤਿੰਨਾਂ ਦਾ ਨੁਕਸਾਨ ਹੋਊਗਾ। ਇਹ ਗੱਲ ਅਲੱਗ ਆ ਕਿ ਉਹਨਾਂ ਚੋਂ ਫਿਰ ਇੱਕ ਜਿਹੜੀ ਫਿਲਮ ਸੀ, ਉਹ ਵੀ ਪੋਸਟਪੋਨ ਹੋ ਗਈ। 14 ਮਾਰਚ ਤੇ ਕੋਈ ਪੰਜਾਬੀ ਫਿਲਮ ਅਨਾਉਂਸਡ ਨਹੀਂ ਸੀ ਜਦੋਂ ਅਸੀਂ ਫਿਲਮ ਅਨਾਉਂਸ ਕੀਤੀ। ਹੁਣ ਅਚਾਨਕ ਇੱਕ ਫਿਲਮ 14 ਮਾਰਚ ਨੂੰ ਅਨਾਉਂਸ ਹੋ ਗਈ ਕੱਲ੍ਹ ਦੀ ਡੇਟ ਦੇ ਵਿੱਚ, ਬਾਵਜੂਦ ਇਸ ਦੇ ਕਿ ਉਹ ਫਿਲਮ ਆਲਰੇਡੀ 21 ਮਾਰਚ ਨੂੰ ਅਨਾਉਂਸ ਸੀ। ਫਿਲਮ ਪੰਜਾਬੀ ਫਿਲਮ ਮੇਕਰਸ ਦੀ ਆ। ਫਿਲਮ ਹੁਣ ਇੱਕ ਹੋਰ ਪੰਜਾਬੀ ਫਿਲਮ ਨਾਲ ਹੀ ਫਸਣ ਜਾ ਰਹੀ ਆ। ਕਿਹਦੇ ਕਰਕੇ? ਕਿ ਬੰਬੇ ਦੀ ਸੋ ਕਾਲਡ ਕੋਈ ਵੱਡੀ ਕਾਰਪੋਰੇਟ ਕੰਪਨੀ ਆ ਜਿਹਨੇ ਕਿਹਾ ਵੀ 14 ਮਾਰਚ ਪਾਓ। ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਅਸੀਂ 21 ਮਾਰਚ ਨੂੰ ਹੀ ਆਵਾਂਗੇ। ਮੈਂ ਕਿਸੇ ਫਿਲਮ ਨੂੰ ਛੋਟੀ ਵੱਡੀ ਨਹੀਂ ਕਹਿੰਦਾ, ਮੈਂ ਆਪਣੀ ਫਿਲਮ ਨੂੰ ਛੋਟੀ ਨਹੀਂ ਕਹਿੰਦਾ, ਮੈਂ ਆਪਣੀ ਫਿਲਮ ਨੂੰ ਕਹਿੰਦਾ ਵੀ ਜ਼ਰੂਰੀ ਫਿਲਮ ਆ ਸਾਡੀ, ਜ਼ਰੂਰੀ ਟੌਪਿਕ ਦੀ ਫਿਲਮ ਆ ਸਾਡੀ। ਚਲੋ ਐਤਕੀਂ ਇਦਾਂ ਖੇਡਦੇ ਆ, ਮੈਦਾਨ 'ਚ ਆਉਂਦੇ ਆ, ਆਹਮੋ ਸਾਹਮਣੇ ਆਉਂਦੇ ਆ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਨੈਗੇਟਿਵਿਟੀ ਨਹੀਂ, ਕੋਈ ਹੇਟ ਨਹੀਂ। ਇੱਕ ਖੁਦ ਤੇ ਰੱਖ ਵਿਸ਼ਵਾਸ ਤੇ ਦੂਜਾ ਰੱਬ ਨੂੰ ਭੁੱਲਿਓ ਨਾ, ਖੜਾਂਗੇ। ਅਫਸੋਸ ਆ ਬਸ ਵੀ ਇੱਕ ਪੰਜਾਬੀ ਨੂੰ ਦੂਜੇ ਪੰਜਾਬੀ ਦੇ ਖਿਲਾਫ ਖੜਨਾ ਪੈ ਰਿਹਾ। 6 ਈਚ ਫਿਲਮ 14 ਮਾਰਚ ਨੂੰ ਹੀ ਆਊਗੀ।